ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ, ਤਾਂ ਜੋ ਤੁਹਾਡੇ ਕੋਲ ਆਪਣੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਆ ਸਕੇ। ਸੋ ਦੋਸਤੋ, ਜਦੋਂ ਵੀ ਆਪਾਂ ਪੋਲਟਰੀ ਫਾਰਮਿੰਗ ਦਾ ਕੰਮ ਕਰਦੇ ਹਾਂ, ਬੱਚਾ ਪਾਉਣੇ ਆ, ਤਾਂ ਜਿਹੜੀ ਆਪਣੀ ਮੁਰਗੀ ਹੁੰਦੀ ਆ, ਉਹਦਾ ਸਹੀ ਟਾਈਮ ਤੇ ਆਂਡੇ ਤੇ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਗਾ। ਅਗਰ ਉਹ ਸਹੀ ਟਾਈਮ ਤੇ ਆਂਡੇ ਤੇ ਆਊ, ਤਾਂ ਹੀ ਆਪਾਂ ਉਹ 'ਚੋਂ ਸਹੀ ਤਰੀਕੇ ਨਾਲ ਜਿਹੜਾ ਆਂਡਾ ਵੇਚ ਕੇ ਉਹ ਮੁਨਾਫਾ ਕਮਾ ਸਕਦੇ ਹਾਂ। ਅਗਰ ਆਪਣੀ ਮੁਰਗੀ ਆਂਡੇ ਤੇ ਲੇਟ ਆਉਂਦੀ ਆ ਜਾਂ ਨਹੀਂ ਆਉਂਦੀ, ਫਿਰ ਉਹ 'ਚ ਪ੍ਰੋਫਿਟ ਦੇ ਜਿਹੜੇ ਚਾਂਸ ਬਿਲਕੁਲ ਘੱਟ ਜਾਂਦੇ ਨੇ। ਸੋ ਅੱਜ ਆਪਾਂ ਵੀਡੀਓ 'ਚ ਇਹੀ ਗੱਲਬਾਤ ਕਰਾਂਗੇ ਕਿ ਮੁਰਗੀ ਨੂੰ ਸਹੀ ਟਾਈਮ ਤੇ ਆਂਡੇ ਤੇ ਲਿਆਉਣ ਲਈ ਆਪਾਂ ਨੇ ਕੀ ਕੁਛ ਕਰਨਾ। ਸੋ ਆਪਣੇ ਪਹਿਲਾਂ ਵੀ ਆਪਣੇ ਚੈਨਲ ਤੇ ਵੀਡੀਓ ਪਈਆਂ ਨੇ, ਉਹ ਇੱਕ ਤਾਂ ਛੋਟੀਆਂ ਨੇ, ਅੱਜ ਆਪਾਂ ਤੁਹਾਨੂੰ ਪੂਰਾ ਡਿਟੇਲ ਨਾਲ ਸਮਝਾਵਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਉਹ ਮਿਲ ਸਕੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਹੜੀ ਗੱਲ ਆਪਾਂ ਕਰਨੀ ਆ, ਜਿਹੜਾ ਬੱਚਾ ਪਾਉਣਾ ਉਹ ਸਹੀ ਟਾਈਮ ਤੇ ਪਾਉਣਾ ਗਾ, ਜ਼ਿਆਦਾ ਲੇਟ ਨਹੀਂ ਹੋਣਾ ਹੈਗਾ। ਜਦੋਂ ਆਪਾਂ ਜਿਹੜਾ ਬੱਚਾ ਪਾਉਣੇ ਆ, ਉਹ ਅਪ੍ਰੈਲ ਮਈ 'ਚ ਲੈ ਜਾਂਦੇ ਹਾਂ, ਤਾਂ ਉਹ ਬੱਚਾ ਜਿਹੜਾ ਉਹ ਆਂਡੇ ਤੇ ਬਹੁਤ ਲੇਟ ਆਉਂਦਾ ਗਾ। ਜਿਹੜੀ ਆਰ ਆਈ ਆਰ ਬਰੀਡ ਆ ਜਾਂ ਬਲੈਕ ਐਸਟਰਲੋ ਬਰੀਡ ਆ, ਆਂਡੇ ਵਾਲੀ ਬਰੀਡ ਆ, ਸੋ ਇਹ ਦੋਸਤੋ ਆਂਡੇ ਤੇ ਲੇਟ ਆਉਂਦੀ ਆ, ਲਗਭਗ ਸਾਢੇ ਪੰਜ ਤੋਂ ਛੇ ਮਹੀਨੇ ਵੀ ਲੈ ਜਾਂਦੇ ਨੇ। ਜਿਹੜੇ ਵੀਰ ਕਹਿੰਦੇ ਨੇ ਚਾਰ ਮਹੀਨਿਆਂ 'ਚ ਆਂਡੇ ਤੇ ਆ ਜਾਂਦੀ ਆ ਜਾਂ ਸਾਢੇ ਚਾਰ 'ਚ, ਉਹ 'ਚ ਆਪਾਂ ਨੂੰ ਤਾਂ ਸੱਚਾਈ ਲੱਗਦੀ ਨਹੀਂ ਹੈਗੀ। ਜਿਹੜਾ ਆਪਾਂ ਪ੍ਰੈਕਟੀਕਲ ਕੀਤਾ ਹੋਇਆ ਹੈਗਾ, ਜਿਹੜੀ ਆਪਣੀਆਂ ਮੁਰਗੀਆਂ ਨੇ ਉਹ ਸਹੀ ਸਾਢੇ ਪੰਜ ਤੋਂ ਛੇ ਮਹੀਨਿਆਂ ਤੱਕ ਜਿਹੜੇ ਉਹ ਆਂਡੇ ਤੇ ਆਈਆਂ ਨੇ। ਸੋ ਅਗਰ ਆਪਾਂ ਮਿੱਥ ਕੇ ਚੱਲੀਏ ਤਾਂ ਸਾਢੇ ਪੰਜ ਤੋਂ ਛੇ ਮਹੀਨੇ ਇਹ ਮੁਰਗੀਆਂ ਲਗਾ ਦਿੰਦੀਆਂ ਨੇ ਆਂਡੇ ਤੇ ਆਉਣ ਲਈ। ਪੰਜ ਮਹੀਨਿਆਂ ਤੋਂ ਉੱਤੇ ਤਾਂ ਪੱਕਾ ਲੱਗਦਾ ਹੀ ਲੱਗਦਾ। ਸੋ ਅੱਜ ਆਪਾਂ ਗੱਲਬਾਤ ਇਹੀ ਕਰਾਂਗੇ। ਬਹੁਤ ਵੀਰਾਂ ਦੇ ਕਮੈਂਟ ਆਉਂਦੇ ਨੇ ਕਿ ਅਸੀਂ ਨੇ ਵੀਹ ਮੁਰਗੀਆਂ ਲਿਆਂਦੀਆਂ ਸੀ ਜਾਂ ਦਸ ਮੁਰਗੀਆਂ ਲਿਆਂਦੀਆਂ ਸੀ, ਉਹ ਜਿਹੜਾ ਆਂਡੇ ਤੇ ਨਹੀਂ ਆਈਆਂ। ਦੋਸਤੋ, ਇੱਕ ਤਾਂ ਇਹ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਵੱਡੀਆਂ ਮੁਰਗੀਆਂ ਲੈ ਕੇ ਆਉਣੇ ਆਗੇ, ਜਿਨ੍ਹਾਂ ਤੋਂ ਆਪਾਂ ਲਿਆਉਣੇ ਆ, ਉਹ ਆਪਾਂ ਨੂੰ ਜ਼ਿਆਦਾ ਉਮਰ ਦੀਆਂ ਕਹਿ ਕੇ ਦੇ ਦਿੰਦੇ ਨੇ। ਜਿਵੇਂ ਕਿ ਉਦਾਹਰਨ ਦੇ ਤੌਰ 'ਤੇ ਲੈ ਲਓ ਤੁਸੀਂ, ਜਦੋਂ ਤੁਸੀਂ ਕਿਸੇ ਵੀ ਵੀਰ ਤੋਂ ਮੁਰਗੀਆਂ ਲੈਣ ਜਾਂਦੇ ਹੋ, ਉਹ ਹੁੰਦੀ ਤਾਂ ਦੋ ਮਹੀਨਿਆਂ ਦੀ ਆ, ਉਹ ਤੁਹਾਨੂੰ ਤਿੰਨ ਮਹੀਨੇ ਜਾਂ ਸਾਢੇ ਤਿੰਨ ਮਹੀਨਿਆਂ ਦੀ ਕਹਿ ਕੇ ਦੇ ਦਿੰਦੇ ਨੇ।
ਉਸ ਦੇ ਹਿਸਾਬ ਨਾਲ ਤੁਸੀਂ ਇਹ ਆਈਡੀਆ ਲਾ ਲੈਂਦੇ ਹੋ ਕਿ ਮਹੀਨੇ ਕੁ ਨੂੰ ਜਿਹੜੀ ਮੁਰਗੀ ਉਹ ਆਂਡੇ 'ਤੇ ਆ ਜਾਊਗੀ। ਪਰ ਤੁਸੀਂ ਮਹੀਨਾ ਦਾਣੇ ਪਾਉਣੇ ਹੋ, ਇਹਨੂੰ ਫੀਡ ਪਾਉਣੇ ਹੋ, ਪਰ ਉਹ ਜਿਹੜੀ ਮੁਰਗੀ ਉਹ ਆਂਡੇ 'ਤੇ ਨਹੀਂ ਆਉਂਦੀ। ਕਈ ਵੀਰਾਂ ਦਾ ਦਿਲ ਟੁੱਟ ਜਾਂਦਾ, ਉਹਦੀ ਵੇਚ ਵੀ ਦਿੰਦੇ ਨੇਗੇ ਕਿ ਆਂਡੇ ਨਹੀਂ ਦਿੰਦੀਆਂ ਮੁਰਗੀਆਂ, ਠੀਕ ਹੈ ਜੀ। ਕਈ ਵੀਰਾਂ ਦੇ ਮੈਨੂੰ ਫੋਨ ਵੀ ਆਏ ਕਿ ਅਸੀਂ ਕੀ ਕਰੀਏ। ਮੈਂ ਫਾਰਮੂਲੇ ਵੀ ਦੱਸੇ ਕਈ ਵੀਰਾਂ ਨੂੰ ਕਿ ਇਸ ਤਰ੍ਹਾਂ ਕਰੋ। ਉਹ ਵੀਰਾਂ ਦੇ ਬਾਅਦ 'ਚੋਂ ਫੋਨ ਵੀ ਆਏ ਕਿ ਹਾਂ, ਆਪਣੀ ਮੁਰਗੀ ਆਂਡੇ 'ਤੇ ਆ ਚੁੱਕੀ ਹੈ। ਸੋ ਇਹ ਗੱਲਾਂ ਬਾਤਾਂ ਜਿਹੜੀਆਂ ਅਕਸਰ ਹੁੰਦੀਆਂ ਨੇ। ਜਿਹੜੀ ਇੱਕ ਮੈਂ ਗੱਲ ਦੱਸੀ ਤੁਹਾਨੂੰ ਕਿ ਮਾਰਚ ਦੇ ਸ਼ੁਰੂ 'ਚ ਹੀ ਜਾਂ ਮਾਰਚ ਦੇ ਐਂਡ 'ਚ, ਹੱਦ ਮਾਰਚ 'ਚ ਤੁਸੀਂ ਬੱਚਾ ਪਾ ਲਓ, ਉਹ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਸਤੰਬਰ 'ਚ ਜਿਹੜੀ ਉਹ ਵੱਧ ਤੋਂ ਵੱਧ ਛੇ ਮਹੀਨੇ ਲਾ ਲਓ। ਜੇ ਮੁਰਗੀ ਛੇ ਮਹੀਨਿਆਂ 'ਚ ਵੀ ਆਂਡੇ 'ਤੇ ਆ ਜੂ, ਤਾਂ ਉਹ ਮੁਰਗੀ ਤੁਹਾਨੂੰ ਸਤੰਬਰ 'ਚ ਜਿਹੜਾ ਆਂਡੇ ਦੇਣ ਲੱਗ ਜੂਗੀ। ਅਕਤੂਬਰ ਅੱਗੇ ਜਿਹੜਾ ਆਂਡੇ ਦਾ ਪੂਰਾ ਸੀਜ਼ਨ ਆ। ਜੇ ਆਪਾਂ ਮਈ ਜਾਂ ਜੂਨ 'ਚ ਪਾਉਣੇ ਆ ਤਾਂ ਉਹ ਆਂਡਾ ਲੇਟ ਬਹੁਤ ਕਰ ਦਿੰਦੀਆਂ ਨੇ ਮੁਰਗੀਆਂ। ਜਿਹੜਾ ਸਿਆਲ ਦੇ ਸ਼ੁਰੂ 'ਚ, ਜਿਹੜਾ ਸਰਦੀਆਂ ਦੇ ਸ਼ੁਰੂ 'ਚ ਜਿਹੜੀ ਮੁਰਗੀ ਆਂਡੇ 'ਤੇ ਆ ਗਈ, ਉਹ ਆਪਾਂ ਨੂੰ ਵਧੀਆ ਪ੍ਰੋਫਿਟ ਦੇ ਕੇ ਜਾਊਗੀ। ਜਿਹੜੀ ਹੁਣ ਮੁਰਗੀ ਸਿਆਲ ਲੰਘੇ ਤੋਂ ਆਂਡੇ 'ਤੇ ਆਉਂਦੀ ਆ, ਜਿਹੜੇ ਆਂਡੇ ਦੀ ਮਾਰਕੀਟ ਬਹੁਤ ਜ਼ਿਆਦਾ ਡਾਊਨ ਹੋ ਜਾਂਦੀ ਆ। ਸੋ ਆਪਾਂ ਨੂੰ ਇਹਦਾ ਜਿਹੜਾ ਜ਼ਿਆਦਾ ਪ੍ਰੋਫਿਟ ਵੀ ਮਿਲਦਾ ਨਹੀਂ ਹੈਗਾ। ਬੱਚਾ ਪਾਉਣ ਵੇਲੇ ਤੁਸੀਂ ਇਹ ਗੱਲ ਦਾ ਬਹੁਤ ਧਿਆਨ ਰੱਖਣਾ। ਜਿਸ ਤਰ੍ਹਾਂ ਅੱਗੇ ਹੁਣ ਫਰਵਰੀ ਹੁਣ ਸਟਾਰਟ ਹੋ ਗਈ, ਜਿਹੜੇ ਵੀਰਾਂ ਨੇ ਸੋਚਿਆ ਹੋਇਆ ਕਿ ਇਸ ਵਾਰ ਆਪਾਂ ਨੇ ਬੱਚਾ ਪਾਉਣਾ ਅਤੇ ਜਿਹੜਾ ਮੁਰਗੀ ਫਾਰਮਿੰਗ 'ਤੇ ਆਪਾਂ ਕੰਮ ਕਰਨਾ, ਉਹ ਤੁਸੀਂ ਇਸ ਮਹੀਨੇ ਪੂਰੀ ਤਿਆਰੀ ਕਰ ਲਓ। ਜਿਹੜੇ ਵੀਰਾਂ ਨੇ ਸੈਟਅਪ ਬਣਾਉਣੇ ਆ ਜਾਂ ਖੁੱਡੇ ਬਣਾਉਣੇ ਆ, ਉਹ ਤੁਸੀਂ ਫਰਵਰੀ ਦੇ ਮਹੀਨੇ 'ਚ ਪੂਰੀ ਤਿਆਰੀ ਕਰ ਲਓ, ਤਾਂ ਜੋ ਮਾਰਚ ਦੇ ਸ਼ੁਰੂ 'ਚ ਜਾਂ ਐਂਡ 'ਚ, ਪੂਰੇ ਮਾਰਚ ਮਹੀਨੇ 'ਚ ਤੁਸੀਂ ਬੱਚਾ ਲਿਆ ਕੇ ਪਾ ਸਕੋ, ਤੁਹਾਨੂੰ ਬਾਅਦ 'ਚੋਂ ਪਰੇਸ਼ਾਨੀ ਨਾ ਆਵੇ। ਅਗਰ ਇੱਕ ਮਹੀਨਾ ਪਹਿਲਾਂ ਵੀ ਮੁਰਗੀ ਜਿਹੜੀ ਆਪਣੀ ਆਂਡੇ 'ਤੇ ਆ ਜੂਗੀ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜਿਹੜੇ ਅੱਠ ਤੋਂ ਦਸ ਆਂਡੇ ਪਹਿਲਾਂ ਮੁਰਗੀ ਦਿੰਦੀ ਹੈ, ਉਹ ਘੱਟ ਦਿੰਦੀ ਹੈਗੀ। ਜਦੋਂ ਨੂੰ ਸਿਆਲ ਆਉਣਾ, ਉਦੋਂ ਨੂੰ ਇਹਦਾ ਪੀਕ ਟਾਈਮ ਆ ਜੂ, ਪੂਰੇ ਵਧੀਆ ਜਿਹੜੇ ਉਹ ਆਂਡੇ ਉਹ ਦੇਣੇ ਹੀ ਹੈ। ਸੋ ਇਹ ਗੱਲ ਦਾ ਆਪਾਂ ਨੇ ਖਾਸ ਕਰਕੇ ਜਿਹੜਾ ਧਿਆਨ ਰੱਖਣਾ। ਜਿਹੜਾ ਦੂਸਰਾ ਪੁਆਇੰਟ ਇਹ 'ਚ ਆ ਜਾਂਦਾ ਗਾ, ਜਦੋਂ ਆਪਾਂ ਆਂਡੇ ਪਰਪਜ਼ ਲਈ ਆਪਾਂ ਫਾਰਮਿੰਗ ਕਰਦੇ ਆਂਗੇ, ਉਸ ਟਾਈਮ ਇਹਨਾਂ ਦੀ ਜਿਹੜੀ ਫੀਡ ਮੈਨੇਜਮੈਂਟ ਦਾ ਆਪਾਂ ਨੂੰ ਖਾਸ ਧਿਆਨ ਰੱਖਣਾ ਪੈਂਦਾ ਗਾ ਕਿ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਦੀ ਫੀਡ ਦੇ ਰਹੇ ਹਾਂ, ਕਿਸ ਤਰ੍ਹਾਂ ਦਾ ਇਹਨਾਂ ਨੂੰ ਖਾਣਾ ਦਾਣਾ ਦੇ ਰਹੇ ਹਾਂ, ਜਾਂ ਕਿਸ ਤਰ੍ਹਾਂ ਦੀ ਇਹਨਾਂ ਦੇ ਛੋਟੇ ਹੁੰਦਿਆਂ ਦੇ ਵੈਕਸੀਨੇਸ਼ਨ ਲੱਗੀ ਹੋਈ ਆ। ਜਦੋਂ ਆਪਾਂ ਦੋਸਤੋ ਫੀਡ ਦੀ ਗੱਲ ਕਰਦੇ ਹਾਂ, ਜੇ ਆਪਾਂ ਸ਼ੁਰੂ ਤੋਂ ਇਹਨਾਂ ਨੂੰ ਫੀਡ ਵਧੀਆ ਪਾਵਾਂਗੇ ਤਾਂ ਅੱਗੇ ਜਾ ਕੇ ਜਿਹੜਾ ਆਂਡੇ ਦੀ ਜਿਹੜੀ ਪ੍ਰੋਡਕਸ਼ਨ ਆ ਉਹ ਬਹੁਤ ਵਧੀਆ ਹੋਊਗੀ। ਆਂਡੇ ਦੀ ਪ੍ਰੋਡਕਸ਼ਨ ਬਹੁਤ ਵਧੀਆ ਹੋ ਜਾਂਦੀ ਹੈ ਉਹ 'ਚ।
ਕਈ ਵੀਰ ਪਹਿਲਾਂ ਫੀਡ ਨਹੀਂ ਪਾਉਂਦੇ ਇਹਨਾਂ ਨੂੰ, ਜਿਸ ਤਰ੍ਹਾਂ ਪਹਿਲਾਂ ਤਾਂ ਸਟਾਰਟਰ ਹੁੰਦੀ ਆ ਬੱਚਿਆਂ ਨੂੰ, ਉਸ ਤੋਂ ਬਾਅਦ ਫੀਡ ਛੱਡ ਦਿੰਦੇ ਨੇ। ਦੋਸਤੋ, ਇੱਕ ਤਾਂ ਇਹਦੀ ਮੁਰਗੀਆਂ ਦੀ ਗਰੋਥ ਨਹੀਂ ਹੁੰਦੀ ਉਹ ਚੀਜ਼ ਨਾਲ, ਅਤੇ ਦੂਸਰਾ ਉਹ ਸਹੀ ਟਾਈਮ 'ਤੇ ਆਂਡੇ 'ਤੇ ਨਹੀਂ ਆਉਂਦੀਆਂ। ਸੋ ਜਿਹੜਾ ਫੀਡ ਦਾ ਫਾਰਮੂਲਾ ਆਪਾਂ ਨੇ ਦੱਸਿਆ ਹੋਇਆ ਆਪਣੇ ਚੈਨਲ 'ਤੇ, ਤੁਸੀਂ ਉੱਥੇ ਜਾ ਕੇ ਵੀਡੀਓ ਵੀ ਦੇਖ ਸਕਦੇ ਹੋਗੇ, ਪ੍ਰੋਪਰ ਆਗਾ ਉਹ। ਅਤੇ ਜੇ ਕੋਈ ਵੀਰ ਨੂੰ ਚਾਹੀਦੀ ਆ, ਮੈਂ ਲਿੰਕ ਵੀ ਭੇਜ ਦੂੰ ਉਹਨੂੰ, ਕਮੈਂਟ ਕਰ ਦਿਓ। ਅਤੇ ਉਸ ਤਰ੍ਹਾਂ ਦੀ ਜੇਕਰ ਆਪਾਂ ਘਰੇ ਵੀ ਫੀਡ ਬਣਾਉਂਦੇ ਹਾਂ ਤਾਂ ਉਹ ਸਸਤੀ ਪੈਂਦੀ ਹੈਗੀ। ਜੇ ਆਪਾਂ ਮੁੱਲ ਦੀ ਪਾ ਸਕਦੇ ਹਾਂ ਤਾਂ ਵੀ ਵਧੀਆ ਹੈਗਾ, ਪਰ ਜੇਕਰ ਆਪਾਂ ਘਰੇ ਪਾਉਣੀ ਆ ਤਾਂ ਉਹ ਵੀ ਮੈਂ ਤੁਹਾਨੂੰ ਫਾਰਮੂਲਾ 'ਚ ਦੱਸਿਆ ਹੋਇਆ ਹੈਗਾ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜਾ ਅਗਲਾ ਪੁਆਇੰਟ ਆ, ਉਹ ਆ ਜਾਂਦਾ ਆਂਡੇ ਦੀ ਮਾਰਕੀਟਿੰਗ। ਆਪਾਂ ਬੱਚਾ ਵੀ ਪਾ ਲੈਂਦੇ ਹਾਂ, ਉਹਨੂੰ ਪਾਲ ਵੀ ਲੈਂਦੇ ਹਾਂ, ਉਸ ਤੋਂ ਬਾਅਦ ਮੁਰਗੀ ਆਂਡੇ 'ਤੇ ਵੀ ਆ ਜਾਂਦੀ ਆ। ਉਸ ਤੋਂ ਬਾਅਦ ਜਿਹੜਾ ਆਪਣੇ ਮੂਹਰੇ ਅਗਲਾ ਟੀਚਾ ਹੁੰਦਾ, ਉਹ ਹੁੰਦਾ ਆਂਡੇ ਦੀ ਮਾਰਕੀਟਿੰਗ। ਦੋਸਤੋ, ਆਂਡਾ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਆਪਣੇ ਕੋਲ ਪੰਜ ਸੱਤ ਦਿਨ, ਜ਼ਿਆਦਾ ਤੋਂ ਜ਼ਿਆਦਾ ਹਫ਼ਤਾ ਦਸ ਦਿਨ ਰਹਿ ਸਕਦਾ। ਉਸ ਤੋਂ ਬਾਅਦ ਜਿਹੜਾ ਇਹ ਆਂਡਾ ਹੁੰਦਾ, ਉਹ ਖਰਾਬ ਹੋਣ ਲੱਗ ਜਾਂਦਾ, ਖਾਸ ਕਰਕੇ ਜਿਹੜਾ ਆਂਡਾ ਮੁਰਗੇ ਵਿੱਚ ਛੱਡ ਕੇ ਲਿਆ ਜਾਵੇ, ਮੁਰਗੀਆਂ ਦੇ ਵਿੱਚ ਮੁਰਗੇ ਛੱਡ ਕੇ, ਮਤਲਬ ਕਿ ਆਂਡਾ ਫਰਟਾਈਲ ਹੋਵੇ। ਜਿਹੜੇ ਤਾਂ ਫੀਡ ਵਾਲੇ ਆਂਡੇ ਨੇ, ਤੁਸੀਂ ਸਾਰੇ ਜਾਣਦੇ ਹੋਵੋਗੇ ਗੱਲ, ਉਹ ਜ਼ਿਆਦਾ ਜਲਦੀ ਖਰਾਬ ਨਹੀਂ ਹੁੰਦੇ। ਪਰ ਜਿਹੜੇ ਇਹ ਆਂਡੇ ਹੁੰਦੇ ਨੇ, ਜਿਸ ਤਰ੍ਹਾਂ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ, ਇਹਦੇ ਵਿੱਚ ਮੁਰਗੇ ਨੇ, ਇਹ ਆਂਡੇ ਵੱਧ ਤੋਂ ਵੱਧ ਆਪਾਂ ਹਫ਼ਤਾ ਕੀ ਰੱਖ ਸਕਦੇ ਹਾਂ, ਉਸ ਤੋਂ ਬਾਅਦ ਇਹਨਾਂ ਦੇ ਖਰਾਬ ਹੋਣ ਦੇ ਚਾਂਸ ਵੱਧ ਜਾਂਦੇ ਨੇ। ਸੋ ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਇਹਨਾਂ ਦੀ ਸੇਲ ਦਾ ਸਹੀ ਪ੍ਰੋਸੀਜਰ ਆਪਣੇ ਕੋਲ ਹੋਣਾ ਬਹੁਤ ਜ਼ਰੂਰੀ ਆ ਕਿ ਆਪਾਂ ਇਹਨਾਂ ਨੂੰ ਕਿਵੇਂ ਸੇਲ ਕਰਨਾ, ਕਿਵੇਂ ਜਿਹੜਾ ਆਪਾਂ ਸੇਲ ਕਰਨਾ ਅਤੇ ਕਿਵੇਂ ਵਧੀਆ ਰੇਟ 'ਤੇ ਸੇਲ ਕਰਨਾ। ਜੇਕਰ ਆਪਾਂ ਰੇਟ ਦੀ ਗੱਲ ਕਰੀਏ ਦੋਸਤੋ, ਸਿਆਲਾਂ 'ਚ ਇਹਦਾ ਰੇਟ ਦਸ ਤੋਂ ਲੈ ਕੇ ਵੀਹ ਰੁਪਏ ਤੱਕ ਵਿਕਦਾ। ਜਿੱਥੇ ਚੰਗੀ ਮਾਰਕੀਟ ਆ, ਉੱਥੇ ਵੀਹ ਰੁਪਏ ਹੀ ਵਿਕਦਾ, ਨਹੀਂ ਪੰਦਰਾਂ ਰੁਪਏ ਤਾਂ ਚੱਲੀ ਜਾਂਦਾ। ਅਤੇ ਜੇਕਰ ਆਪਾਂ ਗੱਲ ਕਰੀਏ ਕਿ ਦਸ ਰੁਪਏ ਦਾ ਵੇਚ ਕੇ ਆਪਾਂ ਨੂੰ ਕੋਈ ਜ਼ਿਆਦਾ ਮੁਨਾਫਾ ਨਹੀਂ ਮਿਲਦਾ, ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਪੰਦਰਾਂ ਰੁਪਏ ਦਾ ਅੰਡਾ ਤਾਂ ਵਿਕੇ, ਫਿਰ ਆਪਾਂ ਨੂੰ ਇਹ 'ਚ ਪ੍ਰੋਫਿਟ ਵਧੀਆ ਹੋ ਸਕਦਾ। ਸੋ ਆਪਾਂ ਨੂੰ ਆਂਡੇ ਦੀ ਮਾਰਕੀਟ ਬਣਾਉਣੀ ਪਊ, ਠੀਕ ਆ ਜੀ। ਜਿਹੜੀਆਂ ਜਿੰਮਾਂ ਹੁੰਦੀਆਂ ਨੇ, ਉੱਥੇ ਜਾ ਕੇ ਜਿਹੜੇ ਮੁੰਡੇ ਜਿੰਮ ਲਾਉਂਦੇ ਨੇ, ਬਾਡੀ ਬਿਲਡਿੰਗ ਕਰਦੇ ਨੇ, ਉਹਨਾਂ ਨੂੰ ਅਵੇਅਰ ਕਰਨਾ ਪਊ ਕਿ ਦੇਸੀ ਆਂਡੇ ਅਤੇ ਫਾਰਮੀ ਆਂਡੇ 'ਚ ਕੀ ਫਰਕ ਆ। ਜੇਕਰ ਤੁਸੀਂ ਦੇਸੀ ਆਂਡਾ ਖਾਵੋਗੇ ਤਾਂ ਤੁਹਾਨੂੰ ਕੀ ਬੈਨੀਫਿਟ ਹੋਣਗੇ ਅਤੇ ਫਾਰਮੀ ਖਾਓਗੇ ਕੀ ਬੈਨੀਫਿਟ ਨਹੀਂ ਹੋਣੇ।
ਸੋ ਇਹ ਵੀ ਗੱਲ ਬਹੁਤ ਮੈਟਰ ਰੱਖਦੀ ਹੈ ਕਿ ਆਪਾਂ ਚੀਜ਼ ਨੂੰ ਮਾਰਕੀਟ 'ਚ ਕਿਵੇਂ ਲੈ ਕੇ ਆਉਣੇ ਆ। ਆਪਣੇ ਕੋਲ ਕੋਈ ਵੀ ਪ੍ਰੋਡਕਟ ਆ, ਆਪਾਂ ਉਹਨੂੰ ਸੇਲ ਕਰਨਾ, ਉਹ ਕਿਸ ਤਰੀਕੇ ਨਾਲ ਸੇਲ ਕਰਨਾ ਗਾ, ਉਹ ਆਪਣੇ ਹੱਥ 'ਚ ਆ। ਕਿਸ ਰੇਟ 'ਤੇ ਸੇਲ ਕਰਨਾ, ਉਹ ਆਪਣੇ ਹੱਥ 'ਚ ਆ। ਕਈ ਏਰੀਏ 'ਚ ਕੀ ਹੁੰਦਾ ਗਾ ਕਿ ਮੁਰਗੀਆਂ ਜ਼ਿਆਦਾ ਹੁੰਦੀਆਂ ਨੇ, ਆਂਡੇ ਦੀ ਮਤਲਬ ਕਿ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਆ, ਉੱਥੇ ਦਾ ਥੋੜ੍ਹਾ ਬਹੁਤਾ ਰੇਟ ਘੱਟ ਹੁੰਦਾ। ਜਿੱਥੇ ਮੁਰਗੀਆਂ ਜਿਹੜੇ ਏਰੀਏ 'ਚ ਘੱਟ ਹੋਣ ਅਤੇ ਆਂਡੇ ਦੀ ਪੈਦਾਵਾਰ ਘੱਟ ਹੁੰਦੀ ਹੋਵੇ, ਉੱਥੇ ਜਿਹੜਾ ਆਂਡੇ ਦਾ ਰੇਟ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ। ਸੋ ਇਹ ਗੱਲ ਦਾ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ ਕਿ ਆਪਣਾ ਜਿਹੜਾ ਆਂਡਾ ਉਹ ਵਧੀਆ ਜਿਹੜਾ ਰੇਟ 'ਤੇ ਉਹ ਸੇਲ ਹੋਵੇ। ਜੇਕਰ ਦੋਸਤੋ ਆਪਾਂ ਇਹ ਗੱਲਾਂ ਦਾ ਧਿਆਨ ਰੱਖਦੇ ਹਾਂ ਤਾਂ ਮੈਂ ਨਹੀਂ ਸਮਝਦਾ ਕਿ ਫਾਰਮਿੰਗ 'ਚ ਆਪਾਂ ਨੂੰ ਕੋਈ ਨੁਕਸਾਨ ਹੋਊਗਾ। ਆਪਾਂ ਨੂੰ ਇਹ ਖਾਸ ਗ- ਗੱਲਾਂ ਨੇ ਜਿਹੜੀਆਂ ਮੇਨ ਪੁਆਇੰਟ ਨੇ, ਜਿਨ੍ਹਾਂ 'ਤੇ ਗੌਰ ਕਰਨੀ ਪਊ। ਬਾਕੀ ਦੋਸਤੋ, ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਕਿਸੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਤੁਸੀਂ ਕਮੈਂਟ ਕਰ ਸਕਦੇ ਹੋ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਹਾਂ। ਕਈ ਵੀਰ ਕਮੈਂਟ ਕਰਦੇ ਨੇ ਕਿ ਤੁਸੀਂ ਫੀਡ ਕਿਹੜੀ ਵਰਤਦੇ ਹੋ। ਦੋਸਤੋ, ਮੈਂ ਪਿਛਲੀ ਵੀਡੀਓ 'ਚ ਦੱਸ ਚੁੱਕਿਆ ਗਾ ਕਿ ਮੈਂ ਕਿਹੜੀ ਫੀਡ ਵਰਤਦਾ ਅਤੇ ਤੁਸੀਂ ਵੀ ਕਿਹੜੀ ਵਰਤ ਸਕਦੇ ਹੋ, ਉਹ ਤੁਸੀਂ ਵੀਡੀਓ ਜਾ ਕੇ ਦੇਖ ਸਕਦੇ ਹੋ। ਆਪਣੇ ਚੈਨਲ 'ਤੇ ਸਾਰੀ ਜਾਣਕਾਰੀ ਪਈ ਹੈਗੀ। ਜਿਹੜੇ ਵੀਰ ਤਾਂ ਆਪਣੇ ਨਾਲ ਪਹਿਲਾਂ ਤੋਂ ਜੁੜੇ ਹੋਏ ਨੇ, ਉਹ ਤਾਂ ਵੀਡੀਓ ਦੇਖਦੇ ਆਉਂਦੇ ਨੇ। ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਨੇ, ਉਹ ਵੀ ਤੁਸੀਂ ਜਾ ਕੇ ਪਿਛਲੀਆਂ ਆਪਣੀਆਂ ਵੀਡੀਓ ਦੇਖ ਸਕਦੇ ਹੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ। ਤੁਹਾਡੇ ਪਿਆਰ ਦੇ ਸਦਕਾ ਆਪਣਾ ਚੈਨਲ ਗਰੋ ਬਹੁਤ ਵਧੀਆ ਕਰ ਰਿਹਾ। ਅਤੇ ਸਬਸਕ੍ਰਾਈਬ ਦੋਸਤੋ ਜ਼ਰੂਰ ਕਰ ਲਿਆ ਕਰੋ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।